ਨਾ ਨਾ ਨਾ, ਆਹ ਦੇਖ ਲਓ ਫਰੈਂਡਸ, ਤੁਸੀਂ ਕਹਿੰਦੇ ਸੀ ਨਾ ਸਮਝਾਉਂਦੇ ਨਹੀਂ ਹੈਗੇ, ਸਮਝਾਉਂਦੇ ਨਹੀਂ ਹੈਗੇ। ਆਹ ਦੇਖੋ, ਮੇਰੀ ਮਾਂ ਨੂੰ ਧੱਕੇ ਮਾਰ ਕੇ, ਗੰਦੀਆਂ ਗਾਲਾਂ ਕੱਢ ਕੇ ਬਾਹਰ ਕੱਢੀ ਹੈਗੀ ਏ ਇਸ ਗੰਦੇ ਬੰਦੇ ਨੇ। ਆ ਜਿਹੜਾ ਮਨਿੰਦਰ ਆ, ਮਨਜੀਤ ਪਾਲ, ਇਹਦਾ ਨਾਂ ਲੱਕੀ ਏ। ਆ ਕੁੱਤੇ ਬੰਦੇ ਨੇ, ਗੰਦੇ ਬੰਦੇ ਨੇ ਮਾਂ ਨੂੰ ਘਰੋਂ ਬਾਹਰ ਕੱਢੀ ਧੱਕੇ ਮਾਰ ਕੇ। ਆ ਦੇਖ ਲਵੋ ਹੁਣ ਤੁਸੀਂ, ਠੀਕ ਹੈ? ਲੋਕਾਂ ਨੂੰ ਮੱਤਾਂ ਦਿੰਦਾ ਹੈ ਨਾ, ਲੋਕਾਂ ਨੂੰ ਮੱਤਾਂ ਦਿੰਦਾ ਹੈ, ਇਹਦੀ ਕਿਸੇ ਨਾਲ ਨਹੀਂ ਬਣਦੀ, ਨਾ ਇਹਦੀਆਂ ਭੈਣਾਂ ਨਾਲ। ਮੈਨੂੰ ਵੀ ਘਰੋਂ ਬਾਹਰ ਕੱਢਿਆ ਜੇ, ਠੀਕ ਹੈ ਨਾ? ਕੁਛ ਨਹੀਂ ਹੈਗਾ ਜੀ। ਫਰੈਂਡਸ, ਵੇਖ ਲਓ ਹੁਣ ਮੰਮੀ ਰੋਂਦੀ ਵੀ ਹਨਾ। ਮੰਮੀ ਆਈ ਮੇਰੇ ਕੋਲ, ਸਿਰਫ ਮੰਮੀ ਨੇ ਇੰਨੀ ਗੱਲ ਕਹੀ ਹੈਗੀ ਕਿ ਤੂੰ ਕਿਸੇ ਦੀ ਧੀ ਭੈਣ ਬਾਰੇ ਨਾ ਕੁਛ ਕਹਿ ਹਨਾ, ਵੀ ਸਾਰਿਆਂ ਧੀਆਂ ਭੈਣਾਂ ਸਾਂਝੀਆਂ, ਤੂੰ ਕਾਹਤੋਂ ਟੈਨਸ਼ਨਾਂ ਦਿੰਦਾ, ਤੂੰ ਕਾਹਤੋਂ ਕਹਿਣਾ, ਕਾਹਤੋਂ ਬੋਲਣਾ ਏਦਾਂ ਹਨਾ। ਤੇ ਇਹਨੇ ਮੰਮੀ ਦੇ ਪੈਰਾਂ 'ਚ ਕੱਪ ਮਾਰਿਆ ਚਾਹ ਦਾ ਤੇ ਗੰਦੀ ਤੋਂ ਗੰਦੀ ਗਾਲ ਉਹ ਜਿਹੜੀ ਕੱਢੀ ਨਹੀਂ ਹੋਏਗੀ ਹੈ। ਬਾਕੀ ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗੀ ਏ ਤੋਂ ਲੈ ਕੇ ਜ਼ੈਡ ਤੱਕ ਇਹਦੀਆਂ ਕਰਤੂਤਾਂ।
ਲਓ ਜੀ ਮਿੱਤਰੋ, ਕਹਿੰਦੇ ਪੈ ਗਿਆ ਨਵਾਂ ਪੜਾਕਾ, ਜਿਸ ਨੂੰ ਲੈ ਕੇ ਦੋਸਤੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਦੋਸਤੋ ਦੱਸਿਆ ਜਾ ਰਿਹਾ ਹੈ ਕਿ ਇਹ Italy wale ਦੀ ਮਾਤਾ ਹੈ। ਦੋਸਤੋ, ਅਤੇ ਉਸ ਦੀ ਭੈਣ ਨੇ ਇਹ ਦਾਅਵਾ ਕੀਤਾ ਹੈ ਕਿ Italy wale ਨੇ ਸਾਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ ਸੀ ਅਤੇ ਦੋਸਤੋ ਰੋਂਦੀ ਹੋਈ ਦਿਖਾਈ ਦੇ ਰਹੀ ਹੈ। ਅਤੇ ਹੋਰ ਵੀ ਕਈ ਦੋਸਤੋ ਖੁਲਾਸੇ ਹੋਏ ਨੇ Italy wale ਦੇ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਵਿੱਚ ਕੌਣ ਗਲਤ ਹੈ, Italy wala ਕਿ ਮਾਂ? ਕਿਉਂਕਿ ਦੋਸਤੋ ਉਸ ਦੀ ਭੈਣ ਵੱਲੋਂ ਦੱਸਿਆ ਗਿਆ ਹੈ ਕਿ ਮੇਰੀ ਮਾਂ ਨੇ ਬਸ ਉਹਨੂੰ ਇੰਨਾ ਹੀ ਕਿਹਾ ਸੀ ਕਿ ਤੂੰ ਇਹੋ ਜਿਹੀਆਂ ਵੀਡੀਓਜ਼ ਨਾ ਬਣਾਇਆ ਕਰ, ਤੇ ਉਸ ਤੋਂ ਇਹ ਸਾਰਾ ਕੰਮ ਹੋਇਆ। ਤੇ ਨਵੀਆਂ ਅਪਡੇਟਸ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।